ਰਾਜਵਿੰਦਰ ਜੀ, ਕਿਸ ਸਬੰਧ ਦੇ ਵਿੱਚ ਜਿਹੜੀ ਅੱਜ ਇਹ ਵਿਸ਼ੇਸ਼ ਮੀਟਿੰਗ ਸੱਦੀ ਗਈ?
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਰਮਕੋਟ ਵਿਖੇ ਸਰਦਾਰ ਗੁਰਮੇਲ ਸਿੰਘ ਸਿੱਧੂ ਸਾਡੇ ਸਰਕਲ ਪ੍ਰਧਾਨ ਨੇ, ਇਹਨਾਂ ਦੇ ਗ੍ਰਹਿ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਅਬਜ਼ਰਵਰ ਹੋਣ ਦੇ ਨਾਤੇ ਬਾਕੀ ਦੇ ਸਰਕਲ ਪ੍ਰਧਾਨ, ਜਿਨ੍ਹਾਂ ਵਿੱਚ ਸਰਦਾਰ ਨਿਸ਼ਾਨ ਸਿੰਘ ਜੀ ਮੂਸੇਵਾਲ ਔਰ ਸਰਦਾਰ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਸਰਦਾਰ ਪਰਮਜੀਤ ਸਿੰਘ ਜੀ ਵਿਰਕ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ, ਬਾਬਾ ਹਰਿੰਦਰ ਸਿੰਘ ਜੀ ਮੰਗਲੀ ਸਾਹਿਬ, ਇਹਨਾਂ ਦੇ ਅਸੀਂ ਸਾਰੇ ਇਕੱਤਰ ਹੋ ਕੇ ਅੱਜ ਜਿਸ ਮਕਸਦ ਲਈ ਤੁਹਾਡੇ ਨਾਲ ਰੂਬਰੂ ਹੋਣਾ ਹੈ, ਉਹ ਇਹ ਹੈ ਕਿ ਧਰਮਕੋਟ ਹਲਕੇ ਦੇ ਵਿੱਚ ਪਿਛਲੇ ਦਿਨੀਂ ਜੋ ਕਿਸਾਨਾਂ ਵੱਲੋਂ ਇੱਕ ਮੁਜ਼ਾਹਰਾ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੀਤਾ ਗਿਆ ਔਰ ਉਸ ਮੁਜ਼ਾਹਰੇ ਨੂੰ ਜਿਸ ਤਰੀਕੇ ਦੇ ਨਾਲ ਸਰਕਾਰੀ ਪ੍ਰਸ਼ਾਸਨਿਕ ਦੁਰਵਰਤੋਂ ਦੇ ਨਾਲ, ਤਾਕਤ ਦੇ ਨਾਲ ਉਸ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਅਜਿਹੀ ਗੱਲ ਜਿਹੜੀ ਹੈ ਕਿਤੇ ਵੀ ਵਾਪਰੇ, ਉਸ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਸਾਨੂੰ ਨਿੰਦਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਉਹੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹੜੀ ਸਰਕਾਰ ਨੇ ਕਿਸਾਨਾਂ ਦੀ ਹਮਦਰਦੀ ਹਾਸਲ ਕਰਕੇ ਆਪਣੇ 92 ਐਮਐਲਏ ਜਿਤਾਏ ਸੀ ਔਰ ਕਿਸਾਨਾਂ ਨਾਲ ਇਹ ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਐਮਐਸਪੀ ਵੀ ਦੇਵਾਂਗੇ, ਤੁਹਾਡੀ ਹਰ ਫਸਲ ਦੇ ਖਰਾਬੇ ਦਾ ਜਿਹੜਾ ਹੈ, ਉਹ ਪੂਰਾ ਮੁੱਲ ਜਿਹੜਾ ਹੈ, ਉਹ ਦਿੱਤਾ ਜਾਏਗਾ। ਪਰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰੀਕੇ ਦੇ ਨਾਲ ਪੰਜਾਬ ਚੋਂ ਭੱਜ ਚੁੱਕੇ ਨੇ। ਕਿਸਾਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਜਿਹੇ ਤਸ਼ੱਦਦ ਕੀਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਉਹਨਾਂ ਦੀਆਂ ਟਰਾਲੀਆਂ ਖੁਰਦ-ਬੁਰਦ ਕੀਤੀਆਂ, ਇਹ ਸਾਰੇ ਮੀਡੀਆ ਦੇ ਰਾਹੀਂ ਲੋਕਾਂ ਨੇ ਦੇਖ ਲਿਆ। ਪਰ ਆਹ ਜਿਹੜੀ ਧਰਮਕੋਟ ਹਲਕੇ ਦੇ ਵਿੱਚ ਘਟਨਾ ਵਾਪਰੀ ਹੈ ਪਿਛਲੇ ਦਿਨੀਂ, ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਕਿਸਾਨ ਸਿਰਫ ਕਿਸਾਨ ਹੀ ਨਹੀਂ ਹੈ, ਇਹ ਸਾਡੇ ਭਰਾ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਰੀੜ੍ਹ ਦੀ ਹੱਡੀ ਨੇ ਕਿਸਾਨ। ਇਹਨਾਂ ਨੇ ਸਾਡੇ ਨਾਲ ਦੁੱਖ ਸੁੱਖ ਦੇ ਵਿੱਚ ਸਾਥ ਖੜ੍ਹੇ ਆ ਔਰ ਕਿਸਾਨੀ ਮੋਰਚੇ ਤੋਂ ਇਲਾਵਾ ਵੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰਚਿਆਂ ਵਿੱਚ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ। ਇਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਬਦਸਲੂਕੀ ਕੀਤੀ ਗਈ, ਉਸ ਬਦਸਲੂਕੀ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕੱਤਰ ਹੋਏ ਹਾਂ ਔਰ ਇਸ ਦਾ ਵਿਰੋਧ ਕਰਨ ਦੇ ਲਈ ਇਕੱਤਰ ਹੋਏ ਹਾਂ। ਔਰ ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਜ਼ਿੰਮੇਵਾਰ ਅਹੁਦੇਦਾਰ ਵੱਲੋਂ ਚੈਲੰਜ ਕਰ ਦਿੱਤਾ ਜਾਂਦਾ ਖੁੱਲ੍ਹੇ ਰੂਪ ਦੇ ਵਿੱਚ ਕਿਸਾਨਾਂ ਨੂੰ। ਇੰਨਾ ਹੰਕਾਰ, ਮੈਂ ਸਮਝਦਾ ਕਿ ਸਰਕਾਰ ਕਿਸੇ ਦੇ ਵਿੱਚ ਵੀ ਇਹੋ ਜਿਹੀ ਗੱਲ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਅਸੀਂ ਜੇ ਲੋਕ ਸੇਵਕ ਹੈ ਤਾਂ ਸਾਨੂੰ ਲੋਕਾਂ ਦੇ ਸੇਵਕ ਬਣ ਕੇ ਚੱਲਣਾ ਚਾਹੀਦਾ। ਇੰਨਾ ਹੰਕਾਰ ਠੀਕ ਨਹੀਂ ਹੈ। ਕੱਲ੍ਹ ਨੂੰ ਇਹਨਾਂ ਕਿਸਾਨਾਂ ਦੀ ਕਚਹਿਰੀ 'ਚ ਹੀ ਜਾਣਾ ਪੈਣਾ, ਇਹਨਾਂ ਦੇ ਘਰਾਂ ਵਿੱਚ ਹੀ ਸਾਨੂੰ ਵੋਟ ਮੰਗਣ ਜਾਣਾ ਪੈਣਾ, ਉਦੋਂ ਫਿਰ ਕੀ ਕਰੋ?
ਸੋ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸਾਨ ਸਾਡੇ ਆਪਣੇ ਭਰਾ ਨੇ, ਔਰ ਕਿਸਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਲੋਕਾਂ ਦੇ ਰਸਤੇ ਜਿਹੜੇ ਆ, ਜਿੱਥੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਹੋਵੇ, ਕਿਰਪਾ ਕਰਕੇ ਉੱਥੇ ਇਹ ਆਪਣੇ ਧਰਨੇ ਨਾ ਲਾਉਣ। ਠੀਕ ਹੈ, ਤੁਹਾਨੂੰ ਇਹ ਜਮਹੂਰੀਅਤ ਤੌਰ ਤੇ ਹੱਕ ਦਿੱਤਾ ਸੰਵਿਧਾਨ ਨੇ ਕਿ ਤੁਸੀਂ ਆਪਦੀ ਗੱਲ ਰੱਖੋ, ਪਰ ਜੇ ਤੁਸੀਂ ਬਾਰਡਰਾਂ ਤੇ ਨਹੀਂ ਰੱਖ ਸਕੇ ਜਾਂ ਤੁਹਾਨੂੰ ਉੱਥੋਂ ਉਠਾ ਦਿੱਤਾ ਗਿਆ, ਤਾਂ ਹਲਕਾ ਵਿਧਾਇਕਾਂ ਦੇ ਘਰਾਂ ਦੇ ਘਿਰਾਓ ਹੁੰਦੇ ਆਏ, ਪਹਿਲਾਂ ਤੋਂ ਹੁੰਦੇ ਆਏ, ਇਹ ਇਤਿਹਾਸ ਰਿਹਾ। ਪਰ ਕਿਸੇ ਵੀ ਹਲਕਾ ਵਿਧਾਇਕ, ਇੱਥੋਂ ਤੱਕ ਕਿ ਮੁੱਖ ਮੰਤਰੀ ਨੇ ਵੀ ਕਦੇ ਵੀ ਕਿਸਾਨਾਂ ਨਾਲ ਅਜਿਹੀ ਬਦਸਲੂਕੀ ਨਹੀਂ ਕੀਤੀ। ਔਰ ਆਪਣੇ ਕੋਲ ਇਤਿਹਾਸ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਜਿੰਨਾ ਉਹਨਾਂ ਨੇ ਕਿਸਾਨਾਂ ਦੇ ਲਈ ਕੀਤਾ, ਔਰ ਬੀਬਾ ਹਰਸਿਮਰਤ ਕੌਰ ਬਾਦਲ ਦਾ, ਉਹਨਾਂ ਨੇ ਕਿਸਾਨਾਂ ਦੇ ਹੱਕਾਂ ਦੇ ਵਿੱਚ, ਕਿਸਾਨਾਂ ਦੇ ਹਿੱਤਾਂ ਦੇ ਵਾਸਤੇ ਕੇਂਦਰੀ ਵਜ਼ਾਰਤ ਤੋਂ ਅਸਤੀਫਾ ਦੇ ਦਿੱਤਾ। ਇਹ ਇੱਕ ਅਨੋਖੀ ਮਿਸਾਲ ਹੈ, ਹੋਰ ਕਿਸੇ ਨੇ ਵੀ ਆਪਣੀ ਕੁਰਸੀ ਤੋਂ ਅਸਤੀਫਾ ਨਹੀਂ ਸੀ ਦਿੱਤਾ। ਸੋ ਇਸ ਕਰਕੇ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਕਿਸਾਨਾਂ ਨਾਲ ਖੜੀ ਹੈ ਔਰ ਕਿਸਾਨਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਬਦਸਲੂਕੀ ਹੈ, ਉਸ ਦਾ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਖੰਡਨ ਕਰਦੇ ਹਾਂ। ਔਰ ਇਹ ਮੈਂ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਦਾ।
ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਲੋਕਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਇਆ ਜਾ ਰਿਹਾ ਵਾ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਜਿਹੜੇ ਨਸ਼ੇ ਹੈ, ਵੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਸੀਗਾ 2014-15 ਤੋਂ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ, ਇੱਥੋਂ ਤੱਕ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਗਿਆ ਸੀਗਾ ਕਿ ਚਿੱਟੇ ਦੇ ਵਪਾਰੀ ਨੇ। ਔਰ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਉਹਨਾਂ ਤੋਂ ਮਾਫੀ ਵੀ ਮੰਗੀ, ਆਪ ਮਾਫੀ ਮੰਗ ਗਏ, ਪਰ ਕੀ ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਘਾਣ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ, ਜਿਹੜਾ ਘਾਣ, ਜਿਹੜਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ, ਕੀ ਉਹਨਾਂ ਨੇ ਉਸ ਤੋਂ ਬਾਅਦ ਆਪਣੇ ਵਰਕਰਾਂ ਵੱਲੋਂ ਬੋਰਡ ਲਵਾ ਕੇ ਇਸ ਗੱਲ ਦੇ ਲਈ ਖਿਮਾ ਜਾਚਨਾ ਕੀਤੀ? ਨਹੀਂ ਕੀਤੀ। ਸੋ ਇਹਨਾਂ ਨੇ ਨਸ਼ਿਆਂ ਦਾ ਆਧਾਰ ਬਣਾ ਕੇ ਨਸ਼ਿਆਂ ਦੇ ਖਿਲਾਫ, ਨਸ਼ਿਆਂ ਨੂੰ ਖਤਮ ਕਰਨ ਦੀ ਜਿਹੜੀ ਪਾਲਿਸੀ ਲੈ ਕੇ ਆਉਣ ਦੇ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਸੀ। ਪਰ ਅਫਸੋਸ ਹੈ ਕਿ ਅੱਜ ਨਸ਼ਾ ਉਸ ਤੋਂ ਵੀ ਚੌਗਣੇ ਰੂਪ ਦੇ ਵਿੱਚ ਮਿਲ ਰਿਹਾ। ਘਰ ਘਰ ਜਿਹੜਾ ਨਸ਼ਾ ਉਹ ਵੇਚਿਆ ਜਾ ਰਿਹਾ, ਖੁਦ ਤਿਆਰ ਕਰਕੇ ਨਸ਼ਾ ਵੇਚਿਆ ਜਾ ਰਿਹਾ, ਜਿਸ ਦੇ ਵਿੱਚ ਸਾਰੇ ਹੀ ਮਿਲੀ ਭੁਗਤ ਦੇ ਨਾਲ ਨਸ਼ਾ ਵੇਚ ਰਹੇ ਆ। ਕੁਝ ਦਿਨਾਂ ਦੇ ਵਿੱਚ ਬਹੁਤ ਛੋਟੀਆਂ ਮਛਲੀਆਂ, ਜਿਹੜੀਆਂ ਛੋਟੀਆਂ ਮਛਲੀਆਂ ਹੀ ਕਵਾਂਗੇ, ਜਿਨ੍ਹਾਂ ਦੇ ਘਰ ਢਾਏ ਜਾ ਰਹੇ ਆ, ਵੱਡੇ ਮਗਰਮੱਛਾਂ ਨੂੰ ਹਜੇ ਤੱਕ ਸਰਕਾਰ ਨੇ ਹੱਥ ਨਹੀਂ ਪਾਇਆ। ਮੈਂ ਤਾਂ ਈਵਨ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਾਂਗਾ ਕਿ ਦੇਖੋ, ਪੰਜਾਬ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਨੇ, ਇਹ ਉਹ ਪੰਚਾਇਤ ਦੇ ਵਿੱਚ 117 ਐਮਐਲਏ ਚੁਣ ਕੇ ਜਾਂਦੇ ਨੇ, 117 ਪਿੰਡਾਂ, 117 ਜਿਹੜੇ ਨੇ ਨੁਮਾਇੰਦੇ ਹੁੰਦੇ ਨੇ ਜਿਨ੍ਹਾਂ ਨੇ ਪੰਜਾਬ ਬਾਰੇ ਪਾਲਿਸੀ ਬਣਾਉਣੀ ਹੁੰਦੀ ਹੈ।
ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ, ਜੇ ਉਹ ਸੱਚੇ ਸੁੱਚੇ ਨੇ, ਜੇ ਉਹ ਵਾਕਈ ਭਗਵੰਤ ਮਾਨ ਜੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਇੱਕ ਅਹਿਦ ਲੈ ਚੁੱਕੇ ਨੇ, ਫੈਸਲਾ ਲੈ ਚੁੱਕੇ ਨੇ, ਕੇਜਰੀਵਾਲ ਸਾਹਿਬ ਇਸ ਦਾ ਫੈਸਲਾ ਲੈ ਚੁੱਕੇ ਨੇ, ਤੇ ਕਿਰਪਾ ਕਰਕੇ ਇੱਕ ਕ੍ਰਾਂਤੀਕਾਰੀ ਕਦਮ ਹੋਰ ਚੱਕੋ। ਆਪਣੇ ਵਿਧਾਇਕਾਂ ਦੇ ਪਿਛਲੇ 6 ਮਹੀਨਿਆਂ ਦੀਆਂ ਜਿਹੜੀ ਮੋਬਾਈਲ ਕਾਲ ਡਿਟੇਲ ਹੈ, ਉਹ ਕਢਵਾਓ। ਉਹਨਾਂ ਤੋਂ ਪਤਾ ਲੱਗੇ ਕਿ ਉਹਨਾਂ ਨੇ ਕਿਹੜੇ-ਕਿਹੜੇ ਨਸ਼ਾ ਵਿਕਰੇਤਾਵਾਂ ਨੂੰ, ਨਸ਼ਾ ਤਸਕਰਾਂ ਨੂੰ ਪੁਸ਼ਤ ਪਨਾਹੀ ਦਿੱਤੀ ਹੈ। ਇਹ ਬੜਾ ਜ਼ਰੂਰੀ ਮੁੱਦਾ ਹੈ, ਇਸ ਨੂੰ ਇਗਨੋਰ ਨਾ ਕੀਤਾ ਜਾਵੇ, ਕਿਉਂਕਿ ਅਸੀਂ ਥੱਲੜੀਆਂ ਮੱਛੀਆਂ ਫੜ ਲਈਆਂ। ਇਹ ਉਹ ਮੱਛੀਆਂ ਨੇ ਜਿਹੜੀਆਂ ਵੱਡੇ ਮਗਰਮੱਛਾਂ ਨੇ ਪਹਿਲਾਂ ਨਸ਼ਿਆਂ ਤੇ ਲਾਈਆਂ, ਫਿਰ ਉਹਨਾਂ ਦੇ ਰਾਹੀਂ ਬਤੌਰ ਟਰਾਂਸਪੋਰਟਰ ਉਹਨਾਂ ਰਾਹੀਂ ਨਸ਼ੇ ਜਿਹੜੇ ਆ ਅੱਗੇ ਵੰਡੇ ਗਏ। ਜੇਲ੍ਹਾਂ 'ਚ ਜਿਹੜੀਆਂ ਭਰੀਆਂ, ਉਹ ਨਸ਼ੇ ਦੇ ਆਦੀ ਲੋਕਾਂ ਨਾਲ ਭਰੀਆਂ, ਉਹਨਾਂ ਤੋਂ ਇਹ ਨਸ਼ਾ ਵਿਕਵਾਉਂਦੇ ਸੀ। ਪਹਿਲਾਂ ਆਦੀ ਬਣਾਉਂਦੇ ਨੇ, ਫਿਰ ਉਹਨਾਂ ਦੇ ਰਾਹੀਂ ਹੀ ਨਸ਼ਾ ਵਿਕਾਉਂਦੇ ਨੇ। ਅਸਲੀ ਮਗਰਮੱਛਾਂ ਨੂੰ ਕੌਣ ਹੱਥ ਪਾਏਗਾ? ਅਸਲ ਤਾਂ ਉਦੋਂ ਗੱਲ ਬਣਨੀ ਹੈ ਜਦੋਂ ਅਸਲੀ ਮਗਰਮੱਛਾਂ ਨੂੰ ਹੱਥ ਪਾਇਆ ਜਾਏਗਾ, ਜਿਨ੍ਹਾਂ ਵਿੱਚ ਵਿਧਾਇਕਾਂ ਨੂੰ ਵੀ ਜੇ ਉਹ ਸਾਫ਼ ਨੇ ਤੇ ਉਹਨਾਂ ਨੂੰ ਕੀ ਹਰਜ ਹੈ, ਆਪਣੇ ਫੋਨ ਦੇਣ ਸਰਕਾਰ ਨੂੰ ਜਾਂ ਸੀਬੀਆਈ ਜਾਂਚ ਕਰੇ ਤੇ ਆਪਣੇ ਫੋਨਾਂ ਦੀ ਪਿਛਲੇ 6 ਮਹੀਨਿਆਂ ਦੀ ਡਿਟੇਲ ਜਿਹੜੀ ਹੈ, ਉਹਦੇ ਤੋਂ ਇਹ ਕਲੀਅਰ ਹੋ ਜਾਏਗਾ ਕਿ ਉਹਨਾਂ ਦਾ ਕਿਸ ਤਰੀਕੇ ਦਾ ਰੋਲ ਆਪੋ ਆਪਣੇ ਹਲਕੇ ਦੇ ਵਿੱਚ ਰਿਹਾ, ਕਿਉਂਕਿ ਨਸ਼ਾ ਬਿਨਾਂ ਸ਼ਹਿ ਤੋਂ ਇਸ ਲੈਵਲ ਤੇ, ਐਡੇ ਵੱਡੇ ਲੈਵਲ ਤੇ ਨਹੀਂ ਵਿਕ ਸਕਦਾ। ਮੈਨੂੰ ਪੂਰਾ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਰਕਾਰ ਵੀ ਇਸ ਦੇ ਵਿੱਚ ਰਲੀ ਹੋਈ ਹੈ। ਔਰ ਪਿੱਛੇ ਜਿਹੇ ਜੋ ਪੁਲਿਸ ਦੇ ਅਧਿਕਾਰੀ ਫੜੇ ਜਾ ਰਹੇ ਹੈ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਜਦੋਂ ਖੇਤ ਦੀ ਵਾੜ ਹੀ ਖੇਤ ਨੂੰ ਖਾਣ ਲੱਗ ਜਾਏਗੀ, ਤਾਂ ਤੁਸੀਂ ਪੰਜਾਬ ਦਾ ਭਲਾ ਕਿੱਥੋਂ ਅਸੀਂ ਮੰਗਾਂਗੇ? ਦੇਖੋ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਸ਼੍ਰੋਮਣੀ ਅਕਾਲੀ ਦਲ ਨੇ ਨਸ਼ਿਆਂ ਦੇ ਖਾਤਮੇ ਦੇ ਲਈ ਵੱਡੇ ਵੱਡੇ ਕਬੱਡੀ ਕੱਪ ਕਰਵਾਏ ਔਰ ਪਸ਼ੂ ਮੇਲੇ ਕਰਵਾਏ, ਨੌਜਵਾਨਾਂ ਨੂੰ ਕਿੱਤਾ ਮੁਖੀ ਰੁਜ਼ਗਾਰ ਮੁਹੱਈਆ ਕੀਤੇ, ਇਹੋ ਜਿਹੇ ਇਤਿਹਾਸਿਕ ਕੰਮ ਕੀਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਜਿਸ ਦੇ ਨਾਲ ਪੰਜਾਬ ਤਰੱਕੀ ਦੀਆਂ ਲੀਹਾਂ ਦੇ ਉੱਤੇ ਖੜਾ ਹੋ ਗਿਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ 20 ਸਾਲ ਪਿੱਛੇ ਪਾ ਦਿੱਤਾ। ਅੱਜ ਅਸੀਂ ਸਾਰੇ ਕਰਜ਼ਦਾਰ ਹਾਂ। ਇਸ ਦਾ ਕੌਣ ਜ਼ਿੰਮੇਵਾਰ ਹੈ? ਇਸ ਦੇ ਜ਼ਿੰਮੇਵਾਰ ਹੈ ਕਿ ਅਸੀਂ ਸਾਰੇ ਜਿੰਨੇ ਪੰਜਾਬ ਦੇ ਲੋਕ ਹੈ, ਅਸੀਂ ਇਹ ਨਹੀਂ ਸੋਚਦੇ ਵੋਟ ਪਾਉਣ ਲੱਗੇ ਕਿ ਸਾਨੂੰ ਬਾਹਰੋਂ ਆ ਕੇ ਕੁਝ ਤਾਕਤਾਂ ਗੁੰਮਰਾਹ ਕਰਕੇ ਆਪਣੀ ਹੀ ਖੇਤਰੀ ਪਾਰਟੀ ਦੇ ਖਿਲਾਫ ਸਾਨੂੰ ਵਰਤ ਜਾਂਦੇ ਆ। ਅੱਜ ਜੇ ਸਾਡਾ ਚੌਂਕੀਦਾਰ, ਜੋ ਸਾਡਾ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜੇ ਉਹਨਾਂ ਦੀ ਸਰਕਾਰ ਹੁੰਦੀ ਤੇ ਪੰਜਾਬ ਦੇ ਨਾਲ ਅਜਿਹਾ ਵਿਤਕਰਾ ਜਿਹੜਾ ਉਹ ਨਹੀਂ ਹੋਣਾ ਸੀ, ਪੰਜਾਬ ਫਿਰ ਵਿਕਾਸ ਵਾਲੇ ਪਾਸੋਂ ਅੱਗੇ ਹੋਣਾ ਸੀ। ਔਰ ਪਿਛਲੀ ਕਾਂਗਰਸ ਸਰਕਾਰ ਵਿੱਚ ਵੀ, ਕੈਪਟਨ ਸਰਕਾਰ 'ਚ ਵੀ ਤੁਸੀਂ ਦੇਖਿਆ, ਸਿਵਾਏ ਪੈਚਾਂ ਤੋਂ ਹੋਰ ਕੋਈ ਕੰਮ ਨਹੀਂ ਹੋਇਆ। ਸੋ ਇਸ ਲਈ ਅਕਾਲੀ ਦਲ ਦਾ ਕੋਈ ਸਾਨੀ ਨਹੀਂ ਹੈ ਕਿ ਅਕਾਲੀ ਦਲ ਜਿੰਨੇ ਕੋਈ ਕੰਮ ਕਰਵਾ ਸਕੇ। ਅੱਜ ਵੀ ਜਿੰਨੀਆਂ ਵੀ ਪਾਰਟੀਆਂ, ਏਜੰਸੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਨਾ ਚਾਹੁੰਦੀਆਂ, ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਦਲੇਰ ਲੀਡਰ ਕਿਸੇ ਵੀ ਹੋਰ ਪਾਰਟੀ ਦੇ ਕੋਲੇ ਹੈ ਨਹੀਂ, ਜਿਹੜਾ ਲੱਤ ਗੱਡ ਦਿੰਦਾ ਹੈ ਪੰਜਾਬ ਦੇ ਹਿੱਤ ਵਾਸਤੇ। ਪੰਜਾਬ ਦੇ ਹਿੱਤ ਵੇਚਣ ਵਾਸਤੇ ਤਾਂ ਤੁਹਾਨੂੰ ਬਹੁਤ ਲੀਡਰ ਮਿਲ ਜਾਣਗੇ, ਪਰ ਪੰਜਾਬ ਦੇ ਹਿੱਤ ਵਾਸਤੇ ਆਪਣਾ ਸਿਆਸੀ ਭਵਿੱਖ ਹੀ ਦਾਅ ਤੇ ਲਾਉਣ ਵਾਲਾ ਲੀਡਰ ਉਹ ਨਹੀਂ ਮਿਲੇਗਾ। ਉਹ ਲੀਡਰ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਹੈ।
ਬਹੁਤ ਸਾਰੀਆਂ ਪਾਰਟੀਆਂ ਆਈਆਂ ਗਈਆਂ, ਪਰ ਪੱਤਰਕਾਰਾਂ ਤੇ ਅੱਜ ਤੱਕ ਪਰਚੇ ਨਹੀਂ ਹੋਏ। ਨਜਾਇਜ਼ ਜਿਹੜਾ ਵੀ ਪੱਤਰਕਾਰ ਨਸ਼ਿਆਂ ਦੇ ਖਿਲਾਫ ਜਾਂ ਜਿਸ ਤਰ੍ਹਾਂ ਮਹਿੰਦਰਪਾਲ ਲੂੰਬਾ ਜੀ ਨੇ ਆਵਾਜ਼ ਚੱਕੀ ਆ ਇਹਨਾਂ ਨਸ਼ਿਆਂ ਦੇ ਖਿਲਾਫ, ਉਹਨਾਂ ਤੇ ਨਜਾਇਜ਼ ਪਰਚੇ, ਹੋਰ ਵੀ ਕਈ ਪੱਤਰਕਾਰਾਂ ਤੇ ਨਜਾਇਜ਼ ਪਰਚੇ ਸਰਕਾਰ ਵਿੱਚ ਹੋ ਰਹੇ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਇਹ ਪਰਚਾ ਇੱਕ ਨਹੀਂ ਹੋਇਆ ਮਹਿੰਦਰਪਾਲ ਲੂੰਬਾ ਜੀ ਤੇ। ਮਹਿੰਦਰਪਾਲ ਲੂੰਬਾ ਜੀ ਤੋਂ ਪਹਿਲਾਂ ਮਨਦੀਪ ਸਿੱਧੂ ਅਤੇ ਹੋਰ ਵੀ ਕਈ ਜਿਹੜੇ ਪੱਤਰਕਾਰ, ਸੀਨੀਅਰ ਜਰਨਲਿਸਟ ਹੈ, ਜਿਹੜੇ ਵੀ ਸੱਚ ਬੋਲਦੇ ਆ, ਸਰਕਾਰ ਦੀਆਂ ਨਾਕਾਮੀਆਂ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਂਦੇ ਆ, ਉਹਨਾਂ ਦੇ ਖਿਲਾਫ ਸਰਕਾਰ ਪਰਚਾ ਕਰ ਦਿੰਦੀ ਹੈ। ਤੇ ਮੈਂ ਬੜਾ ਹੀ ਇਸ ਗੱਲ ਦੇ ਲਈ ਚਿੰਤਤ ਹੈ ਕਿ ਜੇ ਪੱਤਰਕਾਰ, ਜਿਹੜੇ ਲੋਕਤੰਤਰ ਦਾ ਚੌਥਾ ਥੰਮ੍ਹ ਸਮਝਿਆ ਜਾਂਦਾ, ਜੇ ਉਹਨਾਂ ਨੂੰ ਗੱਲ ਰੱਖਣ ਦਾ, ਆਪਦੀ ਗੱਲ ਰੱਖਣ ਦਾ ਜਾਂ ਲੋਕਾਂ ਨੂੰ ਜਾਗਰਤ ਕਰਨ ਦਾ ਉਹਨਾਂ ਨੂੰ ਅਧਿਕਾਰ ਨਹੀਂ ਹੈ, ਤਾਂ ਆਮ ਇਨਸਾਨ ਦੇ ਕੋਲੇ ਕਿੱਥੇ ਅਧਿਕਾਰ ਰਹਿ ਜਾਂਦੇ ਨੇ? ਸੋ ਇਸ ਕਰਕੇ ਮੈਂ ਜਿਹੜੀ ਇਹ ਮਹਿੰਦਰਪਾਲ ਲੂੰਬਾ ਜੀ ਦੇ ਖਿਲਾਫ ਇੱਕ ਸਿਆਸੀ ਰੰਜਿਸ਼ ਦੇ ਤਹਿਤ ਔਰ ਸਰਕਾਰ ਦੀ ਨਾਕਾਮੀ ਨੂੰ ਮੂਹਰੇ ਲਿਆਉਣ ਦੇ ਕਰਕੇ ਜਿਹੜਾ ਉਹਨਾਂ ਦੇ ਨਾਲ ਬਦਲਾਖੋਰੀ ਪਰਚਾ ਜਿਹੜਾ ਕੀਤਾ ਗਿਆ, ਮੈਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਅਕਾਲੀ ਦਲ ਵੱਲੋਂ ਮਹਿੰਦਰਪਾਲ ਲੂੰਬਾ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ, ਸਮੂਹ ਪੱਤਰਕਾਰ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਲੜਾਈ ਅਸੀਂ ਲੜਾਂਗੇ, ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਰ ਬਸ਼ਿੰਦੇ ਦੇ ਹਿੱਤ ਦੀ ਰਾਖੀ ਕਰਨ ਦੇ ਲਈ ਵਚਨਬੱਧ ਹੈ।
ਧੰਨਵਾਦ।
ਹਾਂਜੀ ਬਾਬਾ ਜੀ, ਕੀ ਕਹਿਣਾ ਤੁਹਾਡਾ ਜੀ?
ਪਹਿਲਾਂ ਤਾਂ ਮੈਂ ਕਿਸਾਨਾਂ ਬਾਰੇ ਬੇਨਤੀ ਕਰਨੀ ਚਾਹੁੰਦਾ ਕਿ ਜੋ ਤਸ਼ੱਦਦ ਇਸ ਵੇਲੇ ਕਿਸਾਨਾਂ ਤੇ ਹੋ ਰਿਹਾ ਹੈ, ਮੈਂ ਉਸ ਦੀ ਨਿੰਦਾ ਕਰਦਾ। ਅਪੀਲ ਕਰਦਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਰੂਪ ਵਿੱਚ ਇਕੱਠੇ ਹੋਣ। ਸ਼੍ਰੋਮਣੀ ਅਕਾਲੀ ਦਲ ਹੀ ਕਿਸਾਨਾਂ ਦੀ ਪਾਰਟੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਾਲ ਲੈ ਕੇ ਚੱਲਣ। ਪਿਛਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਧੋਖਾ ਕਿਸਾਨਾਂ ਨਾਲ ਹੋਇਆ। ਆਪ ਜੀ ਨੇ ਵੀ ਦੇਖਿਆ ਕਿ ਅਕਾਲੀ ਦਲ ਦੀਆਂ ਰੈਲੀਆਂ ਹੁੰਦੀਆਂ ਸਨ, ਉਸ ਦੇ ਵਿੱਚ ਕੁਝ ਬੰਦੇ ਇੱਟਾਂ ਰੋੜੇ ਜਾ ਕੇ ਵੱਟੇ ਮਾਰਦੇ ਸਨ ਕਿਸਾਨਾਂ ਦੇ ਨਾਂ ਤੋਂ, ਕਿਸਾਨ ਨਹੀਂ ਸਨ। ਅੱਜ ਉਹ ਗੱਲ ਸਾਬਤ ਹੋ ਗਈ ਹੈ ਕਿ ਉਹ ਵਰਕਰ ਆਮ ਆਦਮੀ ਪਾਰਟੀ ਦੇ ਸਨ, ਜਿਹੜੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਤੇ ਅਕਾਲੀ ਦਲ ਦੇ ਵਿੱਚ ਬੜਾ ਵੱਡਾ ਭੇੜ ਪਾ ਕੇ ਪੰਜਾਬ ਦੇ ਹਾਲਾਤ ਖਰਾਬ ਕਰਨੇ ਚਾਹੁੰਦੇ ਸਨ। ਕਿਉਂਕਿ ਆਮ ਆਦਮੀ ਪਾਰਟੀ ਕੋਈ ਰਾਜਨੀਤਿਕ ਪਾਰਟੀ ਨਹੀਂ ਮੈਂ ਇਹਨੂੰ ਮੰਨਦਾ, ਇਹ ਇੱਕ ਕੇਜਰੀਵਾਲ ਦਾ ਵਪਾਰ ਮੰਡਲ ਹੈ। ਕਾਂਗਰਸ ਦੀ ਕੁੱਖ ਦੇ ਵਿੱਚ ਉਹਦਾ ਜਨਮ ਹੋਇਆ। ਆਪ ਜੀ ਨੂੰ ਪਤਾ ਹੋਵੇਗਾ ਕਿ ਜਦੋਂ ਦਿੱਲੀ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਲਗਾਤਾਰ ਰਹੀ, ਵੱਡੇ ਵੱਡੇ ਘਪਲੇ ਹੁੰਦੇ ਰਹੇ, ਉਸ ਦੇ ਖਿਲਾਫ ਇੱਕ ਅੰਦੋਲਨ ਚੱਲਿਆ ਸੀ। ਕੇਜਰੀਵਾਲ ਖੁਦ ਆਪਦੇ ਮਹਿਕਮੇ ਵਿੱਚੋਂ ਠੱਗੀ ਦੇ ਵਿੱਚ ਇਹਨੂੰ ਕੱਢਿਆ ਹੋਇਆ ਸੀ। ਜਦੋਂ ਉੱਥੇ ਹਾਲਾਤ ਮਾੜੇ ਸੀ, ਕਾਂਗਰਸ ਨੇ ਆਪਦੇ ਹਾਲਾਤ ਮਾੜੇ ਦੇਖੇ, ਆਪਣੇ ਵਰਗਾ ਇੱਕ ਬੰਦਾ ਕੇਜਰੀਵਾਲ ਲੈ ਕੇ ਆਂਦਾ, ਕੇਜਰੀਵਾਲ ਦੀ ਪਾਰਟੀ ਬਣਵਾਈ ਗਈ, ਵੋਟਾਂ ਪਈਆਂ, ਬਹੁਮਤ ਕਿਸੇ ਨੂੰ ਨਹੀਂ ਸੀ ਮਿਲਿਆ। ਉਸ ਵੇਲੇ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਆਖਿਆ ਸੀ ਕਿ ਨਾ ਕਾਂਗਰਸ ਦੀ ਨਾ ਬੀਜੇਪੀ ਦੀ ਮੈਂ ਸਪੋਰਟ ਨਹੀਂ ਲਊਂ, ਪਰ 3 ਘੰਟੇ ਬਾਅਦ ਕਾਂਗਰਸ ਦੀ ਸਪੋਰਟ ਲਈ ਸੀ ਤੇ ਸਰਕਾਰ ਬਣੀ ਸੀ। ਇਸ ਕਰਕੇ ਕਾਂਗਰਸ ਹੀ ਜਨਮਦਾਤੀ ਹੈ ਇਸ ਦੀ। ਤੇ ਦੂਸਰੀ ਜੋ ਨਸ਼ਿਆਂ ਬਾਰੇ ਹੈ, ਨਸ਼ਿਆਂ ਬਾਰੇ ਮੇਰੀ ਬੇਨਤੀ ਹੈ ਕਿ ਜਿਹੜੇ ਵਰਕਰ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਅੱਗੇ ਲੱਗੇ ਆ, ਉਹਨਾਂ ਦੀ ਜਾਇਦਾਦ ਦੀ ਜਾਂਚ ਕਰਾਈ ਜਾਵੇ ਤੇ ਉੱਥੋਂ ਪਤਾ ਲੱਗ ਜੂ ਨਸ਼ਾ ਕਿੱਥੋਂ ਆਇਆ। ਜਿਹੜੇ ਵੋਟਾਂ ਵੇਲੇ, ਕਾਗਜ਼ ਭਰਨ ਵੇਲੇ ਇੱਟਾਂ ਵੱਟੇ ਮਾਰਦੇ ਆ, ਉਹ ਸਾਰੇ ਇਹਨਾਂ ਦੇ ਚਿੱਟਾ ਵੇਚਣ ਵਾਲੇ, ਨਸ਼ੇ ਵੇਚਣ ਵਾਲੇ ਪਾਲੇ ਆ। ਮਜੀਠੀਆ ਸਾਹਿਬ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ ਵਿੱਚ ਕੇਜਰੀਵਾਲ ਖੁਦ ਮਾਫੀ ਮੰਗ ਚੁੱਕਿਆ। ਸੋ ਮੇਰੀ ਬੇਨਤੀ ਹੈ ਕਿ ਸਾਰੇ ਇਕੱਠੇ ਹੋਈਏ। ਸਾਰੇ ਪੱਤਰਕਾਰਾਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਚਲੋ ਤੁਹਾਡਾ ਲੈਵਲ ਆਪਣਾ, ਇਹਨਾਂ ਨੇ ਤਾਂ ਅਜੀਤ ਦੇ ਭਾਈ ਬਰਜਿੰਦਰ ਸਿੰਘ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦੇ ਵੀ ਉਹਨਾਂ ਨੂੰ ਦਬਾਉਣ ਵਾਸਤੇ, ਉਹ ਸੱਚੀ ਸੁੱਚੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਤੇ ਵੀ ਤਸ਼ੱਦਦ ਕਰ ਰਹੇ ਆ। ਸੋ ਇਕੱਠੇ ਹੋਈਏ। ਆਹ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜੋ ਇੱਕ ਨਵਾਂ ਪ੍ਰਚੰਡ ਹੋਇਆ, ਅਕਾਲ ਤਖਤ ਸਾਹਿਬ ਦੇ ਕੋਲ ਕੋਈ ਪਾਵਰ ਨਹੀਂ ਸੀ ਪੰਜ ਮੈਂਬਰੀ, ਸੱਤ ਮੈਂਬਰੀ ਕਮੇਟੀ ਬਣਾਉਣ ਦੀ। ਔਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਤੋਂ ਪਤਿਤ ਵਿਅਕਤੀਆਂ ਦੀ ਕਮੇਟੀ ਬਣਾਈ ਗਈ ਹੈ, ਜੋ ਕਿ ਬਿਲਕੁਲ ਗੈਰ ਕਾਨੂੰਨੀ ਹੈ। ਤੁਸੀਂ ਦੇਖਿਆ ਹੋਣਾ ਇੱਥੇ ਵੀ ਪਿੱਛੇ ਵੀ ਅੱਗ ਗਏ ਆ ਤੇ ਕੌਣ ਕੌਣ ਉਹਦੇ ਵਿੱਚ ਬੀਬੀ ਜੀ ਨੇ ਸਾਡੇ, ਜਿਹੜੇ ਆਪਦੀ ਦੋਹਤੀ ਦੇ ਕੁੱਖ 'ਚ ਕਤਲ ਦੇ ਵਿੱਚ, ਬੇਟੀ ਦੇ ਕਤਲ ਦੇ ਵਿੱਚ ਸਜ਼ਾ ਯਾਫਤਾ ਨੇ, ਤੇ ਇੱਕ ਰਵਿੰਦਰ ਸਿੰਘ ਹੋਣੀ ਆਏ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ, ਉਹ ਸ਼ਖਸ ਜਿਸ ਪਰਿਵਾਰ ਨੇ ਅਕਾਲੀ ਦਲ ਦਾ ਹੀ ਨਹੀਂ ਸਿੱਖ ਕੌਮ ਦਾ ਬੇੜਾ ਗਰਕ ਕਰਿਆ ਸੀ ਬਲਦੇਵ ਸਿੰਘ ਨੇ, ਤੇ ਜਦੋਂ ਮਰਦਾ ਸੀ ਕੋਈ ਖਬਰ ਲੈਣ ਜਾਂਦਾ ਸੀ, ਉਹ ਖੁਦ ਇਹ ਗੱਲ ਆਖਦਾ ਸੀ ਕਿ ਮੈਂ ਕੌਮ ਦੀ ਬੇੜੀ ਵਿੱਚ ਵੱਟੇ ਪਾ ਕੇ ਚੱਲਿਆ, ਮੇਰੀ ਮੌਤ ਛੇਤੀ ਨਹੀਂ ਹੋਣੀ। ਇਹ ਸਪੀਕਰ ਸਾਹਿਬ ਰਹੇ ਨੇ, ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲਦਾ ਹੁੰਦਾ ਸੀ। ਇਹ ਦੋ ਯਾਰ, ਇੱਕ ਇਹਨਾਂ ਦਾ ਮਨਿੰਦਰ ਸਿੰਘ, ਇਹ ਉਸ ਵੇਲੇ ਹੈਲੀਕਾਪਟਰ ਲੈ ਕੇ ਅਯਾਸ਼ੀਆਂ ਕਰਨ ਪਹਾੜਾਂ ਤੇ ਚੜ੍ਹੇ ਜਾਂਦੇ ਸਨ। ਇਹ ਉਹ ਲੋਕ ਨੇ, ਨਾ ਤਾਂ ਉਹਦੇ ਮਗਰ ਕੋਈ ਬੰਦਾ, ਇਕੱਲਾ ਹੀ ਉਹ ਪ੍ਰਧਾਨ ਹੈ, ਸਾਰਾ ਕੁਝ ਹੈ। ਤੇ ਬਾਕੀ ਵੀ ਤੁਸੀਂ ਦੇਖਿਆ ਜੋ ਵੀ ਹੈ, ਮੈਨੂੰ ਦੁੱਖ ਇਸ ਗੱਲ ਦਾ ਬਰਜਿੰਦਰ ਬਰਾੜ ਦੇ ਉੱਤੇ ਕਿ ਜਥੇਦਾਰ ਜੀ ਨੇ ਬਹੁਤ ਕੁਝ ਅਕਾਲੀ ਦਲ ਲਈ ਕੀਤਾ, ਪਰ ਅੱਜ ਬਰਾੜ ਸਾਹਿਬ ਸਾਡੇ, ਜਿਸ ਅਕਾਲ ਤਖਤ ਤੋਂ ਅਕਾਲੀ ਦਲ ਦਾ ਜਨਮ ਹੋਇਆ, ਉਸ ਅਕਾਲ ਤਖਤ ਤੋਂ ਹੀ ਕੁਝ ਅਖੌਤੀ ਬੰਦਿਆਂ ਵੱਲੋਂ ਅਕਾਲੀ ਦਲ ਦੀਆਂ ਜੜ੍ਹਾਂ ਪੱਟਣ ਲਈ, ਅਕਾਲੀ ਦਲ ਦਾ ਨੁਕਸਾਨ ਕਰ ਅਰਦਾਸ ਕਰਕੇ ਤੁਰੇ, ਇਹ ਵੀ ਉਹਨਾਂ ਚਲਿਆ ਗਿਆ। ਬਹੁਤ ਕੁਝ ਬਾਦਲ ਪਰਿਵਾਰ ਨੇ ਇਹਨਾਂ ਨੂੰ ਦਿੱਤਾ ਸੀ। ਸੋ ਬੇਨਤੀ ਹੈ ਕਿ ਸਮੁੱਚੀ ਕੌਮ ਇਕੱਠੀ ਹੋਈਏ। ਅਕਾਲੀ ਦਲ ਹੀ ਪੰਜਾਬ ਦੀ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜੋ ਵੀ ਹਨ ਸਭ ਦੀ ਸਾਂਝੀਵਾਲਤਾ ਦਾ ਪ੍ਰਤੀਕ ਹੈ। ਕਿਸਾਨਾਂ ਨੂੰ ਫੇਰ ਬੇਨਤੀ ਹੈ ਕਿ ਕੋਈ ਵੀ ਮਾੜੇ ਮੋਟੇ ਗਿਲਵੇ ਸ਼ਿਕਵੇ ਇੱਕ ਦੂਸਰੇ ਪ੍ਰਤੀ ਹਨ, ਉਹਨਾਂ ਨੂੰ ਖਤਮ ਕਰੀਏ। ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਊਗੀ, ਉਹਦੇ 'ਚ ਆਪਾਂ ਇਕੱਠੇ ਹੋ ਕੇ ਸਰਕਾਰ ਦਾ ਜੋ ਵੀ ਪ੍ਰਧਾਨ ਅਕਾਲੀ ਦਲ ਦਾ ਬਣਦਾ ਹੈ, ਉਹਦੇ ਨਾਲ ਆਪਾਂ ਚੱਲੀਏ। ਮੈਂ ਫਿਰ ਪੱਤਰਕਾਰ ਵੀਰਾਂ ਨੂੰ ਇਹ ਯਕੀਨ ਦਿਵਾਉਣਾ ਕਿ ਸਮੁੱਚਾ ਅਕਾਲੀ ਦਲ ਆਪ ਦੇ ਨਾਲ ਹੈ। ਬਾਦਲ ਸਾਹਿਬ ਆਪ ਦੇ ਬੜੇ ਚਿੰਤਤ ਹੈ ਜੋ ਆਪ ਦੇ ਨਾਲ ਹੋ ਰਿਹਾ। ਸੋ ਇਕੱਠੇ ਹੋ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਸ਼ਿਆਂ ਵਿਰੁੱਧ ਧਰਮਕੋਟ ਦੇ ਵਿੱਚ ਇਸ ਹਫ਼ਤੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਬਿਆਨ ਦਿੱਤਾ ਹੈ ਕਿ ਹਲਕਾ ਧਰਮਕੋਟ ਦੇ ਵਿੱਚ ਬੁਲਡੋਜ਼ਰ ਚੱਲੂਗਾ ਨਸ਼ਿਆਂ ਵਿਰੁੱਧ, ਜਿਹੜੇ ਨਸ਼ਾ ਵੇਚਦੇ ਆ।
ਬੁਲਡੋਜ਼ਰ ਚੱਲਣ ਵਾਲਾ।
ਤੁਹਾਡਾ ਕੀ ਕਹਿਣਾ?
ਸਤਿਕਾਰਯੋਗ ਪੱਤਰਕਾਰੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਮਾਂ ਚੱਲ ਰਿਹਾ ਹੈ ਸਾਡੇ ਹਲਕੇ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਮੈਂ ਉਸ 'ਤੇ ਟਿੱਪਣੀ ਕਰਨੀ ਚਾਹੁੰਦਾ, ਜਿਹੜਾ ਕਿਸਾਨਾਂ ਦਾ ਤੇ ਵਿਧਾਇਕ ਦੇ ਵਿਚਕਾਰ ਜੋ ਚੱਲ ਰਿਹਾ ਹੈ, ਬੜਾ ਹੀ ਦੁਖਦਾਈ ਖਬਰ ਹੈ, ਕਿਉਂਕਿ ਕਿਸਾਨ ਕਿਹੜਾ ਕੋਈ ਓਪਰੇ ਆ ਜਾਂ ਕਿਸੇ ਬਾਹਰਲੇ ਮੁਲਕ ਤੋਂ ਆਏ ਆ, ਆਪਣੀ ਉਹ ਭੈਣ ਭਰਾ, ਚਾਚੇ ਤਾਏ ਆਪਣੇ ਹੀ ਆ, ਉਹ ਕੋਈ ਬੇਗਾਨੇ ਤਾਂ ਹੈ ਹੀ ਨਹੀਂ। ਸਾਡੇ ਮੁਲਕ ਦੇ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਹੱਕ ਹੈ, ਕਿਉਂਕਿ ਲੋਕਤੰਤਰ ਦਾ ਇੱਕ ਹਿੱਸਾ ਹੈ। ਜਿਹੜੀ ਆਮ ਆਦਮੀ ਪਾਰਟੀ ਬਣੀ ਹੈ, ਜਿਸ ਦੇ ਵਿਧਾਇਕ ਸਾਡੇ ਐਮਐਲਏ ਸਾਹਿਬ ਹੈ ਧਰਮਕੋਟ ਦੇ, ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਤੇ ਅੱਜ ਇਹੀ ਇਹਨਾਂ ਦਾ ਵਿਰੋਧ ਕਰ ਰਹੇ। ਮੰਨ ਲਓ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸਾਨਾਂ ਦਾ ਕਦੋਂ ਦਾ ਚੱਲਿਆ ਆ ਰਿਹਾ ਮੋਰਚਾ, ਆਪਾਂ ਉਸ ਨੂੰ ਇੰਨੀ ਸਖਤੀ ਤਾਂ ਨਾ ਕਰੋ, ਪਿਆਰ ਨਾਲ ਸਮਝਾ ਲਓ। ਜੇ ਕੋਈ ਗੱਲਬਾਤ ਹੈਗੀ ਹੈ ਤਾਂ ਪਿਆਰ ਨਾਲ ਗੱਲ ਕਰ ਲਓ। ਜਿਸ ਤਰ੍ਹਾਂ ਸਾਡੇ ਇੱਥੇ ਚੇਅਰਮੈਨ ਸਾਹਿਬ ਨੇ ਧਮਕੀ ਦਿੱਤੀ ਕਿਸਾਨ ਵੀਰਾਂ ਨੂੰ, ਬੜੀ ਨਿੰਦਣਯੋਗ ਕਾਰਵਾਈ ਹੈ, ਬੜੀ ਹੀ ਨਿੰਦਣਯੋਗ ਗੱਲ ਆ, ਕਿਉਂਕਿ ਆਪਣੀ ਹੈ, ਕੋਈ ਬੇਗਾਨਾ ਤਾਂ ਕੋਈ ਹੈ ਹੀ ਨਹੀਂ। ਜੇ ਕੋਈ ਉਹਨਾਂ ਦੀ ਗੱਲਬਾਤ ਆ, ਦੇਖੋ ਜਦੋਂ ਸ਼ਾਇਦ ਤੁਹਾਨੂੰ ਯਾਦ ਹੋਊਗਾ, ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ, ਸੀਐਮ ਸੀ ਉਸ ਵੇਲੇ, ਇਹਨਾਂ ਨੂੰ ਮਿਲਣ ਗਏ ਸੀਗੇ ਵਿਰੋਧੀ ਧਿਰ ਵਾਲੇ, ਉਹਨਾਂ ਦੇ ਸੀਐਮ ਹਾਊਸ ਦੇ ਵਿੱਚ ਗਏ ਸੀ। ਬਾਦਲ ਸਾਹਿਬ ਨੇ ਉੱਥੇ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ, ਪਕੌੜੇ ਪਕੂੜੇ ਖਵਾ ਕੇ ਤੋਰੇ। ਅਸਲੀ ਜਿਹੜਾ ਲੀਡਰ ਹੈ ਨਾ, ਅਸਲੀ ਲੀਡਰ ਉਹ ਹੈ ਜਿਹੜਾ ਦੂਜੇ ਦੀ ਗੱਲ ਸੁਣਦਾ, ਦੂਜੇ ਦੀ ਵਿਚਾਰਧਾਰਾ ਦੀ ਗੱਲ ਕਰਕੇ ਉਹ ਉਹਦਾ ਹੱਲ ਕੱਢਦਾ। ਇਹ ਥੋੜ੍ਹੀ ਗੱਲ ਹੈ, ਜਿਸ ਤਰ੍ਹਾਂ ਇੱਥੇ ਹਾਲਾਤ ਬਣੇ ਆ ਭਰਾ ਮਾਰੂ ਜੰਗ ਦੇ, ਮੈਂ ਤਾਂ ਇਹਦੀ ਅਤੀ ਨਿੰਦਣਯੋਗ ਕਾਰਵਾਈ ਹੈ ਔਰ ਬਿਲਕੁਲ ਪੁਰਜ਼ੋਰ ਲਫ਼ਜ਼ਾਂ ਦੇ ਨਾਲ ਮੈਂ ਨਿਖੇਧੀ ਕਰਦਾ ਇਸ ਗੱਲ ਦੀ। ਦੂਜੀ ਗੱਲ ਜਿਹੜੀ ਤੁਸੀਂ ਨਸ਼ਿਆਂ ਦੀ ਕੀਤੀ ਹੈ, ਦੇਖੋ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ, ਉਹ ਕਹਿ ਰਹੇ ਆ ਵੀ ਜਿਹੜਾ ਕੋਈ ਨਸ਼ਾ ਤਸਕਰ ਹੈ, ਉਹਦੇ ਬੁਲਡੋਜ਼ਰ ਚਲਾਇਆ ਜਾਊਗਾ। ਤੇ ਜਿਹੜੇ ਇਹਨਾਂ ਦੇ ਆਪਣੇ ਆ ਹੁਣ ਖਬਰਾਂ ਆ ਰਹੀਆਂ, ਕੋਈ ਸਰਪੰਚ ਪੰਚ ਫੜੇ ਜਾ ਰਹੇ ਆ ਨਸ਼ੇ ਦੇ ਵਿੱਚ, ਉਹਨਾਂ ਦੇ ਉੱਤੇ ਬੁਲਡੋਜ਼ਰ ਕਿਹੜੀ ਪਾਰਟੀ ਚਲਾਊਗੀ ਉੱਥੇ? ਜਿਹੜੇ ਇਹਨਾਂ ਦੇ ਆਪ ਦੇ ਵੇਚ ਰਹੇ ਆ, ਇਹਨਾਂ ਦੀ ਸਹਿ ਤੇ ਵੇਚ ਰਹੇ ਇਸੇ ਸਰਕਾਰ ਤੋਂ। ਸੋ ਇਹ ਵੀ ਸਾਨੂੰ ਕਲੀਅਰ ਕਰਨ ਵੀ ਉਹਨਾਂ ਦੇ ਉੱਤੇ, ਜਿਹੜੇ ਸਾਡੇ ਵਰਕਰ ਵੇਚ ਰਹੇ ਆ, ਉਹਨਾਂ ਦੇ ਉੱਤੇ ਵੀ ਬੁਲਡੋਜ਼ਰ ਪਹਿਲਾਂ ਚੱਲੂਗਾ, ਫਿਰ ਤਾਂ ਗੱਲ ਬਣਦੀ ਹੈ ਨਾ। ਤੇ ਜੇ ਆਪਾਂ ਇਸ ਦੀ ਆੜ ਦੇ ਵਿੱਚ, ਨਸ਼ੇ ਦੀ ਆੜ ਦੇ ਵਿੱਚ ਹੀ ਆਪਾਂ ਵਿਰੋਧੀਆਂ ਦੇ ਘਰ ਢਾਉਣ ਚਲੇ ਜਾਈਏ, ਕੋਈ ਗੱਲ ਥੋੜ੍ਹੀ ਹੈ। ਸੋ ਮੈਂ ਇਸ ਦੀ ਵੀ ਨਿੰਦਾ ਕਰਦਾ, ਜਾਂ ਤਾਂ ਕਲੀਅਰ ਕਰਨ ਵੀ ਕੋਈ ਵੀ ਬੰਦਾ ਚਾਹੇ ਸਾਡੀ ਪਾਰਟੀ ਦਾ ਕਿਉਂ ਨਾ ਹੋਵੇ, ਅਸੀਂ ਉਹਦਾ ਵੀ ਘਰ ਢਾਹ ਕੇ ਆਵਾਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।